ਖਿਆਲ ਪਹਿਲਾਂ ਬਹੁਤ ਵਧੀਆ ਸੀਗੇ ਵੀ ਆਹ ਕੁਛ ਕਰਾਂਗੇ, ਆਹ ਕੁਛ ਕਰਾਂਗੇ, ਪਰ ਹੁਣ ਸਾਰੇ ਮੁੱਕ ਗਏ। ਜਦੋਂ ਕਣਕ ਹੀ ਮੱਚ ਗਈ, ਹੁਣ ਸਾਰਾ ਲੈਣਾ ਦੇਣਾ ਹੁਣ ਖੜ੍ਹਾ ਉਵੇਂ।
ਹਾਂ।
ਪੰਜਾਹ ਹਜ਼ਾਰ ਰੁਪਈਆ ਖਰਚਾ ਕਰਤਾ ਸਪਰੇਅ ਸਪਰੇਅ ਦਾ।
ਅੱਛਾ।
ਹਾਂ, ਪੰਜ ਜੀ ਹਾਂ।
ਅੱਛਾ, ਪੰਜ।
ਕਰਾਂਗੇ ਹੁਣ ਪ੍ਰਸ਼ਾਸਨ ਤੋਂ ਇਹ ਕਰਦੇ ਹਾਂ ਮੰਗ ਵੀ ਸਾਨੂੰ ਕੁਛ ਨਾ ਕੁਛ ਦਿੱਤਾ ਜਾਵੇ ਪੰਜਾਹ ਹਜ਼ਾਰ ਰੁਪਈਆ ਕਿੱਲੇ ਦਾ।
ਹੂੰ।
ਜੇ ਦੇ ਦੇਣਗੇ ਤਾਂ ਸ਼ਾਬਾਸ਼ ਉਹਨਾਂ ਦੇ, ਨਹੀਂ ਤਾਂ ਫਿਰ ਦਿਸੀ ਜਾਂਦਾ। ਦਾਣੇ ਵੀ ਮੁੱਲ ਲੈਣੇ, ਕਾ ਤੂੜੀ ਵੀ ਮੁੱਲ ਲੈਣੀ, ਹੈਂ, ਜਵਾਕਾਂ ਦੀਆਂ ਫੀਸਾਂ ਖੜ੍ਹੀਆਂ।
ਹਾਂ।
ਨਾ ਨਾ ਪਤਾ ਨਾ ਕੋਈ ਪੁਲਿਸ ਵਾਲਾ ਆਇਆ, ਨਾ ਕੋਈ ਉਹ ਆਇਆ, ਕੋਈ ਨਹੀਂ ਆਇਆ, ਨਾ ਤਹਿਸੀਲਦਾਰ ਆਇਆ, ਨਾ ਕੋਈ ਕੋਈ ਨਹੀਂ ਆਇਆ।
ਅੱਛਾ।
ਪਾਣੀ ਪੀਣ ਨੂੰ ਵੀ ਹੈ ਨਹੀਂ ਸੀਗਾ, ਮਸਾਂ ਆਏ ਪਰਸੋਂ। ਹਾਂ, ਉਹ ਮੁੰਡਾ ਤਾਂ ਜਿਹੜਾ ਦਸ ਕਿੱਲੇ ਮੱਚੇ, ਉਹ ਤਾਂ ਵਿੱਚ ਹੀ ਡਿੱਗ ਪਿਆ ਸੀਗਾ, ਮਸਾਂ ਕੱਢਿਆ ਬਾਹਰ।
ਅੱਛਾ। ਪਿਛਲੇ ਦਿਨਾਂ ਦੇ ਦੌਰਾਨ ਮਾਲਵੇ ਦੇ ਖੇਤਰ ਦੇ ਵਿੱਚ ਲਗਭਗ ਪਿੰਡਾਂ ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਅੱਗ ਲੱਗੀ ਤੇ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਫਸਲ ਸੀਗੀ ਉਹ ਅੱਗ ਨੇ ਜਿਹੜੀ ਉਹ ਤਬਾਹ ਕਰਤੀ। ਤਾਂ ਜੈਤੋ ਦੇ ਨਾਲ ਕੋਠੇ ਮਾਲਾ ਸਿੰਘ ਆ, ਜਿੱਥੇ ਪਰਸੋਂ ਆ ਜਿਹੜੀ ਉਹ ਬੜੀ ਭਿਆਨਕ ਅੱਗ ਲੱਗੀ ਤੇ ਅਨੇਕਾਂ ਹੀ ਕਿਸਾਨਾਂ ਦੀ ਫਸਲ ਹੈ ਜਿਹੜੀ ਉਹ ਅੱਗ ਦੇ ਨਾਲ ਤਬਾਹ ਹੋ ਗਈ। ਤਾਂ ਅੱਜ ਅਸੀਂ ਇੱਕ ਕਿਸਾਨ ਦੀ ਉਹ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਜਿਹਦੀਆਂ ਆਸਾਂ ਉਮੀਦਾਂ ਉਸੇ ਕਣਕ ਤੇ ਸੀਗੀਆਂ, ਉਸੇ ਫਸਲ ਤੇ ਸੀ ਕਿ ਭਾਈ ਹੁਣ ਫਸਲ ਆਊਗੀ ਤੇ ਜਿਹੜਾ ਵੀ ਕੋਈ ਏਕੜ ਦੁੱਕੜ ਲੈਣਾ ਦੇਣਾ ਹੈਗਾ ਕੋਈ ਕਿਸੇ ਭੈਣ ਭਰਾ ਦਾ ਜਾਂ ਬੈਂਕ ਦਾ ਜਾਂ ਆੜ੍ਹਤੀ ਦਾ, ਉਹ ਸਾਰਾ ਦੇ ਦਿਆਂਗੇ। ਪਰ ਜਦੋਂ ਕਦੇ ਇਸ ਤਰ੍ਹਾਂ ਦੀ ਘਟਨਾਵਾਂ ਹੋ ਜਾਂਦੀ ਆ ਤਾਂ ਅਕਸਰ ਹੀ ਮਨ ਦੇ ਵਿੱਚ ਬਹੁਤ ਤਰ੍ਹਾਂ ਦੇ ਖਿਆਲ ਆਉਂਦੇ ਆ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਉਹ ਪਰਿਵਾਰ ਦੇ ਅ, ਬ- ਜੋ ਬਾਈ ਜੀ ਨੇ ਉਹ ਮੌਜੂਦ ਨੇ। ਬਾਪੂ ਜੀ, ਅ, ਤੁਹਾਡੀ ਕਿੰਨੀ ਫਸਲ ਸੀਗੀ?
ਢਾਈ ਕਿੱਲੇ ਸੀ ਪੁੱਤ।
ਅੱਛਾ, ਢਾਈ ਕਿੱਲੇ ਸੀ।
ਹਾਂ,
ਜਦੋਂ ਕਦੇ ਇਸ ਤਰ੍ਹਾਂ ਦੀ ਘਟਨਾਵਾਂ ਹੋ ਜਾਂਦੀ, ਕਈ ਵਾਰ ਤਾਂ ਚਲੋ ਗੜੇਮਾਰੀ ਦੇ ਨਾਲ ਫਸਲ ਮਰ ਜਾਂਦੀ ਹੈ, ਪਰ ਜਦੋਂ ਅੱਗ ਲੱਗ ਜਾਂਦੀ ਆ ਤਾਂ ਮਨ ਦੇ ਵਿੱਚ ਸ- ਖਿਆਲ ਕਿਸ ਤਰ੍ਹਾਂ ਦੇ ਆਉਂਦੇ ਆ?
ਬਹੁਤ ਖਿਆਲ ਪਹਿਲਾਂ ਬਹੁਤ ਵਧੀਆ ਸੀਗੇ ਵੀ ਆਹ ਕੁਛ ਕਰਾਂਗੇ, ਆਹ ਕੁਛ ਕਰਾਂਗੇ, ਪਰ ਹੁਣ ਸਾਰੇ ਮੁੱਕ ਗਏ। ਜਦੋਂ ਕਣਕ ਹੀ ਮੱਚ ਗਈ, ਹੁਣ ਸਾਰਾ ਲੈਣਾ ਦੇਣਾ ਹੁਣ ਖੜ੍ਹਾ ਉਵੇਂ।
ਹਾਂ। ਕਿੰਨਾ ਕਿੰਨਾ ਖਰਚ ਤੁਸੀਂ ਖਰਚਾ ਹੁਣ ਤੱਕ ਉਸ ਕਣਕ ਦੇ ਉੱਪਰ, ਮਤਲਬ ਜਿੰਨੀ ਤੁਹਾਡੀ ਪੈਲੀ ਸੀ, ਕਿੰਨਾ ਖਰਚਾ ਕਰਤਾ ਸੀਗਾ?
ਪੰਜਾਹ ਹਜ਼ਾਰ ਰੁਪਈਆ ਖਰਚਾ ਕਰਤਾ ਸਪਰੇਅ ਸਪਰੇਅ ਦਾ।
ਅੱਛਾ।
ਹਾਂ,
ਤੇ ਪਰਿਵਾਰ ਦੇ ਵਿੱਚ ਕਿੰਨੇ ਜੀ ਆ ਜੀ?
ਪੰਜ ਜੀ ਹਾਂ ਪੁੱਤ।
ਅੱਛਾ, ਪੰਜ ਜੀ ਆ। ਹੁਣ ਫਿਰ ਆਸਾਂ ਉਮੀਦਾਂ ਤਾਂ ਇੱਕਦਮ ਖਤਮ ਹੋ ਗਈਆਂ, ਹੁਣ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੋਊਗਾ ਪਰਿਵਾਰ ਦਾ, ਕਿਉਂਕਿ ਪੰਜ ਜੀ ਆ, ਬੱਚਿਆਂ ਦਾ ਖਰਚਾ ਵੀ ਆ, ਫਿਰ ਕਿਵੇਂ ਮੈਨੇਜ ਕਿਵੇਂ ਕਰੋਗੇ?
ਖਤਮ ਹੋ ਗਏ। ਕਰਾਂਗੇ ਹੁਣ ਪ੍ਰਸ਼ਾਸਨ ਤੋਂ ਇਹ ਕਰਦੇ ਹਾਂ ਮੰਗ ਵੀ ਸਾਨੂੰ ਕੁਛ ਨਾ ਕੁਛ ਦਿੱਤਾ ਜਾਵੇ ਪੰਜਾਹ ਹਜ਼ਾਰ ਰੁਪਈਆ ਕਿੱਲੇ ਦਾ।
ਹੂੰ।
ਜੇ ਦੇ ਦੇਣਗੇ ਤਾਂ ਸ਼ਾਬਾਸ਼ ਉਹਨਾਂ ਦੇ, ਨਹੀਂ ਤਾਂ ਫਿਰ ਦਿਸੀ ਜਾਂਦਾ। ਦਾਣੇ ਵੀ ਮੁੱਲ ਲੈਣੇ, ਕਾ ਤੂੜੀ ਵੀ ਮੁੱਲ ਲੈਣੀ, ਹੈਂ,
ਹਾਂ।
ਜਵਾਕਾਂ ਦੀਆਂ ਫੀਸਾਂ ਖੜ੍ਹੀਆਂ।
ਅੱਛਾ, ਬੱਚੇ ਪੜ੍ਹਦੇ ਆ ਜੀ?
ਹਾਂਜੀ, ਬਾਰ੍ਹਵੀਂ 'ਚ ਪੜ੍ਹਦੇ ਮੁੰਡਾ, ਦਸਵੀਂ 'ਚ ਪੜ੍ਹਦਾ।
ਅੱਛਾ।
ਹਾਂ, ਮੁੰਡਾ ਹਰ ਕੇ ਮਸ਼ੀਨ 'ਤੇ ਗਿਆ ਵਾ।
ਅੱਛਾ, ਤੁਹਾਡਾ ਲੜਕਾ ਜਿਹੜਾ ਉਹ ਮਸ਼ੀਨ ਤੇ ਗਿਆ?
ਹਾਂ, ਬਾਹਰ ਗਿਆ ਰਾਜਸਥਾਨ 'ਚ।
ਅੱਛਾ, ਇਹ ਤੁਹਾਡੇ ਇੱਥੇ ਨਾਲ ਜੈਤੋ ਤੋਂ ਐਮ ਐਲ ਏ ਨੇ ਮੂਲਕ, ਉਹਨਾਂ ਨੇ ਨਹੀਂ ਆ ਕੇ ਸਾਰ ਲਈ ਤੁਹਾਡੀ?
ਨਾ ਨਾ, ਪਤਾ ਨਾ ਕੋਈ ਪੁਲਿਸ ਵਾਲਾ ਆਇਆ, ਨਾ ਕੋਈ ਉਹ ਆਇਆ, ਕੋਈ ਨਹੀਂ ਆਇਆ, ਨਾ ਤਹਿਸੀਲਦਾਰ ਆਇਆ, ਨਾ ਕੋਈ ਕੋਈ ਨਹੀਂ ਆਇਆ।
ਅੱਛਾ। ਨਹੀਂ, ਕੱਲ੍ਹ ਜਦੋਂ ਅੱਗ ਲੱਗੀ ਆ ਤੁਸੀਂ ਉੱਥੇ ਮੌਜੂਦ ਸੀਗੇ ਜੀ ਕੋਲੇ?
ਹਾਂ।
ਫਿਰ ਉਦੋਂ ਉਦੋਂ ਕਿਸ ਤਰ੍ਹਾਂ ਦਾ ਖਿਆਲ ਆਉਂਦਾ ਸੀ ਮਨ 'ਚ ਵੀ ਯਾਰ ਕੋਲੇ ਸ- ਅੱਖਾਂ ਦੇ ਸਾਹਮਣੇ ਸਾਰਾ ਕੁਝ ਖਤਮ ਹੋ ਰਿਹਾ?
ਹਾਂ, ਖਤਮ ਹੋ ਗਏ ਪੁੱਤ, ਮਸਾਂ ਪਾਣੀ ਪੀਣ ਨੂੰ ਵੀ ਹੈ ਨਹੀਂ ਸੀਗਾ, ਮਸਾਂ ਆਏ ਪਰਸੋਂ। ਹਾਂ, ਉਹ ਮੁੰਡਾ ਤਾਂ ਜਿਹੜਾ ਦਸ ਕਿੱਲੇ ਮੱਚੇ ਉਹ ਤਾਂ ਵਿੱਚ ਹੀ ਡਿੱਗ ਪਿਆ ਸੀਗਾ, ਮਸਾਂ ਕੱਢਿਆ ਬਾਹਰ।
ਅੱਛਾ।
ਹਾਂ, ਉਹਦਾ ਮੁੰਡਾ ਨਾਲ ਸੀ ਜਿਹੜਾ ਜੂੜੇ ਵਾਲਾ।
ਹੂੰ।
ਬਹੁਤ ਬੁਰਾ ਹਾਲ ਸੀ ਲੋਕਾਂ ਦਾ, ਸਾਰਿਆਂ ਦਾ ਹੀ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਰਿਆਂ ਨੂੰ ਮਿਲਣਾ ਚਾਹੀਦਾ।
ਅੱਛਾ।
ਹਾਂ।
ਨਹੀਂ, ਇਹ ਪ੍ਰਸ਼ਾਸਨ ਕੋਲੇ ਵੈਸੇ ਅੱਗ ਬੁਝਾਉਣ ਦਾ ਪ੍ਰਬੰਧ ਹੁੰਦਾ, ਉਹ ਜਿਹੜੀ ਫਾਇਰ ਬ੍ਰਿਗੇਡ ਵਾਲੀ ਗੱਡੀ ਆਉਂਦੀ ਹੁੰਦੀ ਆ?
ਨਾ, ਤਾਂ ਵੀਹ ਲੀਟਰ ਪਾਣੀ ਸੀਗਾ, ਉਹਦੀ ਮੁੱਕ ਗਿਆ।
ਅੱਛਾ।
ਹਾਂ, ਫੇਰ ਲੈਣ ਗਏ, ਫੇਰ ਚੱਲੀ ਨਹੀਂ।
ਹੂੰ।
ਉਹ ਤਾਂ ਉਹਨਾਂ ਨੂੰ ਅਸੀਂ ਆਖਿਆ ਵੀ ਲੈ ਜਾਓ ਕੱਢ ਕੇ, ਨਹੀਂ ਮੱਚ ਜੂ ਇਹ ਵੀ ਵਿੱਚ।
ਅੱਛਾ।
ਹਾਂ।
ਇਹ ਤੁਹਾਡੀ ਜਿਹੜੀ ਜ਼ਮੀਨ ਸੀਗੀ ਉਹਦੇ ਤੋਂ ਉੱਪਰ ਤੁਸੀਂ ਬੈਂਕ ਬੈਂਕ ਤੋਂ ਕਿੰਨਾ ਕਰਜ਼ਾ ਲਿਆ ਸੀਗਾ ਜੀ?
ਦੋ ਤੀਹ।
ਦੋ ਤੀਹ, ਉਹਦਾ ਫਿਰ ਵਿਆਜ ਕਿੰਨਾ ਕੁ ਮੋੜਦੇ ਹੋ?
ਵਿਆਜ ਮੋੜਨਾ ਸੀਗਾ ਪੁੱਤ, ਫਿਰ ਜਦੋਂ ਹੁਣ ਮੁੜਨਾ ਹੀ ਨਹੀਂ, ਕਣਕ ਮੱਚ ਗਈ।
ਆੜ੍ਹਤੀ ਤੋਂ ਕਿੰਨੇ ਪੈਸੇ ਲਏ ਆ ਜੀ?
ਲੱਖ ਰੁਪਈਆ ਆੜ੍ਹਤੀਏ ਦਾ।
ਅੱਛਾ, ਲੱਖ ਰੁਪਈਆ ਆੜ੍ਹਤੀ ਦਾ।
ਹਾਂ।
ਹੁਣ ਫਿਰ ਬੈਂਕ ਵਾਲਿਆਂ ਨਾਲ ਜਾਂ ਕਿਉਂਕਿ ਬੈਂਕ ਵਾਲਿਆਂ ਨੇ ਵੀ ਕਹਿਣਾ ਵੀ ਭਾਈ ਤੁਸੀਂ ਲਿਮਟ ਚੱਕੀ ਆ ਤੇ ਮੋੜੋ, ਆੜ੍ਹਤੀਆ ਵੀ ਕਹੂਗਾ ਫਿਰ।
ਕਣਕ ਵੇਚ ਕੇ ਮੋੜਨੇ ਸੀ ਉਹਨਾਂ ਦੇ ਵਿਆਜ, ਹੁਣ ਕਿੱਥੋਂ ਮੁੜੂਗਾ?
ਹੂੰ। ਅੱਛਾ।
ਹਾਂ, ਆੜ੍ਹਤੀਏ ਨੂੰ ਤਾਂ ਦੱਸ ਹੀ ਦਿੱਤਾ ਵੀ ਕਣਕ ਮੱਚ ਗਈ।
ਹਾਂ।
ਹੁਣ ਵੇਖੋ ਆੜ੍ਹਤੀਆ ਕਿਵੇਂ ਕਰਦਾ, ਅਗਲਾ ਤਾਂ ਡੰਡਾ ਚਾੜੂਗਾ ਹੀ।
ਹਾਂ।
ਪਰ ਹੁਣ ਪ੍ਰਸ਼ਾਸਨ ਤੋਂ ਇਹ ਜਗ ਮੰਗ ਕਰਦੇ ਵੀ ਸਾਨੂੰ ਛੇਤੀ ਤੋਂ ਛੇਤੀ ਦਿੱਤੇ ਜਾਣ ਪੈਸੇ।
ਕੀ ਲੱਗਦਾ ਵੀ ਜਿਵੇਂ ਭਗਵੰਤ ਮਾਨ ਸਾਹਿਬ ਇਹ ਕਹਿੰਦੇ ਰਹੇ ਆ ਕਿ ਜੇ ਭਾਈ ਕਿਸੇ ਦੀ ਕੁਕੜੀ ਮਰ ਗਈ ਤਾਂ ਉਹਦਾ ਮੁਆਵਜ਼ਾ ਦਿਆਂਗੇ, ਜੇ ਬੱਕਰੀ ਮਰ ਗਈ ਉਹਦਾ ਮੁਆਵਜ਼ਾ ਦੇਵਾਂਗੇ, ਕੀ ਲੱਗਦਾ ਵੀ ਕਰੂ ਕੋਈ ਹੱਲ?
ਨਹੀਂ, ਮੈਨੂੰ ਤਾਂ ਲੱਗਦੀ ਮੁਸ਼ਕਲ, ਜਦੋਂ ਕੋਈ ਸਾਡੀ ਸੁਣੀ ਨਹੀਂ ਹੁਣ ਤਾਈਂ।
ਹੂੰ। ਹਾਂ।
ਅੱਜ ਵੀ ਫਰੀਦਕੋਟ ਗੱਡੀਆਂ ਤਿੰਨ ਲੈ ਕੇ ਗਏ ਸੀ, ਉੱਥੇ ਦੇ ਆਏ ਕਾਗਜ਼, ਵੇਖੋ ਕਰਾਂਗੇ ਕਰਾਂਗੇ, ਕਾਹਦਾ ਕਰਨਾ।
ਅੱਛਾ। ਠੀਕ ਹੈ।
ਹਾਂ।
ਪਰਸੋਂ ਜਦੋਂ ਅੱਗ ਲੱਗੀ ਆ ਕੋਈ ਪ੍ਰਸ਼- ਇੱਥੋਂ ਲੋਕਲ ਅਧਿਕਾਰੀ ਆਇਆ ਸੀਗਾ ਕੋਈ ਪ੍ਰਸ਼ਾਸਨ ਦਾ?
ਦੋ ਆਏ ਸੀਗੇ, ਆਉਂ ਮੁੜ ਗਏ।
ਅੱਛਾ, ਆਏ ਸੀਗੇ?
ਉਹ ਮੁੜ ਗਏ, ਉਹ ਵੀ ਉਹ ਵੀ ਸੜਕ ਤੋਂ ਹੀ ਮੁੜ ਗਏ, ਇੱਧਰ ਤਾਂ ਆਏ ਹੀ ਨਹੀਂ ਅੱਗ ਵਾਲੇ ਪਾਸੇ।
ਲੈ ਕੇ? ਅੱਛਾ, ਲਿਖ ਕੇ ਲੈ ਕੇ ਸੀਗੇ ਕਿ ਵੈਸੇ ਕਿ ਨਹੀਂ?
ਹਾਂ। ਪਤਾ ਨਹੀਂ ਵੀ ਆਪਾਂ ਤਾਂ ਇੱਧਰ ਅੱਗ ਬੁਝਾਉਂਦੇ ਸੀ, ਹੁਣ ਕੀ ਪਤਾ ਲਿਖ ਕੇ ਲੈ ਗਏ ਕਿ ਨਹੀਂ ਲੈ ਗਏ।
ਹੂੰ।
ਹੂੰ।
ਅੱਛਾ, ਜਿਹੜੇ ਲੋਕ ਤੁਹਾਡੀ ਵੀਡੀਓ ਦੇਖ ਰਹੇ ਆ ਉਹਨਾਂ ਲੋਕਾਂ ਨੂੰ ਕੀ ਅਪੀਲ ਕੀ ਕਰਨਾ ਚਾਹੁੰਦੇ ਹੋ?
ਇਹੀ ਕਰਨੇ ਵੀ ਕੋਈ ਨਾ ਕੋਈ ਮਦਦ ਕਰੋ ਭਾਈ, ਹੋਰ ਕੀ ਆ।
ਹੂੰ।
ਵੀ ਸਾਰੇ ਭਰਾਵਾਂ ਦੀ ਮਦਦ ਹੋਣੀ ਚਾਹੀਦੀ ਹੈ। ਮੈਂ ਐਂ ਨਹੀਂ ਆਂਹਦਾ ਮੇਰੀ ਇਕੱਲੇ ਦੀ, ਸਾਰਿਆਂ ਦੀ ਹੋਣੀ ਚਾਹੀਦੀ ਥੋੜ੍ਹੀ ਥੋੜ੍ਹੀ।
ਸੋ ਦੋਸਤੋ, ਅ, ਸਾਡਾ ਇਸ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਸੀਗਾ ਕਿ ਜਿਸ ਤਰ੍ਹਾਂ ਬਾਪੂ ਜੀ ਉਹਨਾਂ ਨੇ ਕਿਹਾ ਕਿ ਭਾਈ ਜਿਹਦਾ ਜਿੰਨਾ ਵੀ ਹੋ ਸਕਦਾ ਉਹ ਮਦਦ ਕੀਤੀ ਜਾਵੇ, ਤਾਂ ਅਸੀਂ ਵੀ ਇਸ ਵੀਡੀਓ ਰਾਹੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਸ ਪਰਿਵਾਰ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਆ, ਜਿਹੜਾ ਵੀ ਵੀਰ ਇਸ ਵੀਡੀਓ ਨੂੰ ਦੇਖਦਾ ਉਹ ਜਿੰਨੀ ਵੀ ਹੋ ਸਕਦਾ ਮਦਦ ਕਰੇ। ਜੇਕਰ ਮਦਦ ਨਹੀਂ ਕਰ ਸਕਦਾ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਆ ਜਿਹੜਾ ਉਹ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਤਾਂ ਜਿਹੜੇ ਲੋਕ ਮਦਦ ਕਰਨਾ ਚਾਹੁੰਦੇ ਨੇ ਜਾਂ ਜਿਸ ਤਰ੍ਹਾਂ ਦਾ ਫਲਸਫਾ ਸਾਡੇ ਪੰਜਾਬ ਦੇ ਵਿੱਚ, ਸਾਡੇ ਗੁਰੂਆਂ ਦਾ ਫਲਸਫਾ, ਉਹਦੇ ਉੱਪਰ ਕੰਮ ਕੀਤਾ ਜਾ ਸਕੇ ਤੇ ਲੋਕ ਆਪਣਾ ਫਰਜ਼ ਆ ਜਿਹੜਾ ਉਹ ਅਦਾ ਕਰ ਸਕਣ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੇ ਕੋਈ ਵੀਰ ਭਰਾ ਮਦਦ ਕਰ ਕਰ ਸਕਦੇ ਆ, ਉਹ ਅਸੀਂ ਖਾਤਾ ਇਹਨਾਂ ਦਾ ਮੈਂਸ਼ਨ ਕੀਤਾ ਹੋਇਆ ਵੀਡੀਓ ਦੇ ਥੱਲੇ, ਤਾਂ ਕਿਰਪਾ ਕਰਕੇ ਉਸ ਨੰਬਰ ਦੇ ਉੱਪਰ ਜਿੰਨੀ ਵੀ ਕੋਈ ਮਦਦ ਆ ਉਹ ਜ਼ਰੂਰ ਕਰੇ। ਸੋ ਇੰਨੀ ਸੀ ਗੱਲਬਾਤ। ਮੈਂ ਤੁਹਾਡਾ ਆਪਣਾ ਸੁਖਪ੍ਰੀਤ ਮੌੜ, ਬਹੁਤ ਬਹੁਤ ਧੰਨਵਾਦ।